ਦੇ ਵਾਸਤੇ ਜਿਹੜੇ ਵਿੱਚ ਪਿਛਲੇ ਦਿਨੀ ਦੇਖਿਆ ਹੈ ਇਹ ਦਾ ਆਤਵਾਦੀਆਂ ਦੇ ਹੱਥੋਂ ਪਾਕਿਸਤਾਨ ਦੇ ਇਹਨਾਂ ਅਟੈਕ ਪਹਿਲਗਾਮ ਦੇ ਵਿੱਚ ਹੋਇਆ ਸੀ ਇਹਦੇ ਲਈ ਉਹਦੇ ਵਾਸਤੇ ਪ੍ਰੈਸ ਕਾਨਫਰੰਸ ਕੀਤੀ ਸਾਰੇ ਉਹ ਪਲੇਟ ਤੇ ਮੈਂ ਸਮੁੱਚੇ ਪੰਜਾਬ ਵੱਲੋਂ ਇਹ ਸਵਾਸੀਆਂ ਵੱਲੋਂ ਆਪਰੀ ਆਰਮਡ ਫੋਰਸਿਸ ਦੇ ਇਹ ਦੇਵੇ ਵਿਸ਼ੇਸ਼ ਤੌਰ ਬਹੁਤ ਨਮਾਇਆ ਰੋਡ ਇੰਡੀਅਨ 에ਅਰਪੋਰਟਸਾਰੇ ਸਾਡੀ ਨੇਵਲ ਫੋਰਸਿਸ ਦਾਰੇ ਸਾਡੀ ਯਾਮੀਦਾਰੇ ਉਹਨਾਂ ਦੀ ਅਸੀਂ ਸਰਾਣਾ ਕਰਨਾ ਚਾਹਦੇ ਹਾਂ ਉਹਨਾਂ ਨੂੰ ਅਸੀਂ ਸਲੂਟ ਕਰਨਾ ਚਾਹਦੇ ਇਹ ਪਹਿਲ ਕਾਮ ਦਾ ਜਿਹੜੇ ਬੇਦਨਾ ਉਡੀਸ ਤੋਂ ਤੇ ਕੇ ਇਸ ਉਹਨਾਂ ਦੇ ਜਿਸ ਸਾਥ ਦੇ ਨਾਲ ਉਹਨਾਂ ਦੀ ਸੱਚਾ ਸੁਮੇਤ ਬਹੁਤ ਹੋਈ ਹੈ ਉਹ ਸਾਰੇ ਦੇਸ਼ ਨੇ ਬਹੁਤ ਗੰਭੀਰਤਾ ਨਾਲ ਡਾਇਰ ਸਰੀਗਤ ਇਮੀਡੀਏਟ ਸਾਰੀਆਂ ਫੋਰਸਸ ਜਿਹੜਾ ਮੂੰਹ ਤੋੜ ਦਵਾ ਪਾਕਿਸਤਾਨ ਨੂੰ ਦਿੱਤਾ ਹੈ ਇਹ ਸਾਰਾ ਦੇਸ਼ ਸਮੂੱਚਾ ਹਿੰਦੁਸਤਾਨ ਤੇ ਸੋਚੇ ਪੰਜਾਬੀ ਨੂੰ ਸੁਣ। ਅੱਜ ਜਿਹੜੀ ਅਸੀਂ ਪੰਜਾਬ ਵੱਲੋਂ ਮੈਂ ਗੱਲ ਕਰਨਾ ਚਾਹੁੰਦਾ ਸਪਸ਼ਟ ਤੌਰ ਬਾਰਡਰ ਏਰੀਆ ਦਾ ਮੁੱਦਾ ਮੈਂ ਹਿੰਦੁਸਤਾਨ ਦੀ ਸਰਕਾਰ ਤੇ ਕੋਲੇ ਗੱਲ ਸਾਹਮਣੇ ਰੱਖਣਾ ਚਾਹੁੰਦਾ ਹੈ 1947 ਤੋਂ ਲੈ ਕੇ ਹੁਣ ਤੱਕ ਸਾਹਮਣੇ ਇਸ ਦੀ ਆਜ਼ਾਦੀ ਤੋਂ ਬਾਅਦ ਆਮੇ ਤੇ ਪੈਣ ਦੀ جنگ ਹੋਏ ਬਾੜ ਦੀ ਤੇ ਚੀਨ ਦਾ ਆਰਡਰ ਤੇ ਹੋਈ ਪੈਣ ਦੀ ਚਾਰਗਿਆ ਚੱਤਰ ਦੀ ਚੰਗਿਆ ਕਾਂਡੂ ਦੀ ਲੜਾਈ ਕੀਤੀ ਉਹਦੇ ਉੱਤੇ ਹਮੇਸ਼ਾ ਹੀ ਆਰਡਰ ਤੇ ਜਿਹੜੇ ਸੂਬੇ ਨੇ ਇਹਨਾਂ ਨੂੰ ਇੱਕ ਵੱਡੀ ਕੀਮਤ ਲਾ ਕੇ ਦਿੱਤੀ ਆ ਜੀ ਬਹੁਤ ਸਾਰੇ ਹੋਰ politcal ਜਮਾਤਾਂ ਨੇ ਵੀ ਸਪੈਸ਼ਲ ਪੰਜਾਬ ਵਾਸਤੇ ਸੀਕ ਇਕਨੋਮਿਕ ਪੈਕੇਜ ਦੀ ਉਹਨਾਂ ਨੇ ਵੀ ਗੱਲ ਕੀਤੀ ਹੈ ਤੇ ਮੈਂ ਵੀ ਉਹ ਗੱਲ ਰੱਖਣਾ ਚਾਹੁੰਦਾ ਹਾਂ। ਬਾਕੀ ਪੋਲੀਟੀਕਲ ਜਮਾਤਾਂ ਵੱਲੋਂ ਤੇ ਨਿਰੀ ਇੱਕ ਮੰਗ ਕੀਤੀ ਗਈ ਸੈਂਟਰ ਦੀ ਸਰਕਾਰ ਕੋ ਕ ਪੋਲੀਟੀਕਲ ਸਾਨੂੰ ਇੱਕ ਇਕਨੋਮਿਕ ਪੈਕੇਜ ਦੇਣਾ ਚਾਹੀਦਾ ਹੈ। ਮੈਂ ਸਪੈਸੀਫਿਕ ਕਰ ਇਹ ਵੀ ਰੱਖਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਭਾਜਪਾ ਦੀ ਜਦੋਂ ਸਰਕਾਰ ਸੀ वाजपेयी साहब ਜਦੋਂ ਪ੍ਰਧਾਨ ਮੰਤਰੀ ਸਨ ਪੰਜਾਬ ਦੀ ਰਿਪਰੈਜੈਂਟੇਸ਼ਨ ਉਹਨੋਂ ਦਾ ਸੁਖਬੀਰ ਸਿੰਘ ਬਾਦਲ ਕਰਦੇ ਸੀ ਐਜ਼ ਅ ਬੈਰਿਸਟਰ ਆਫ ਸਟੇਟ ਫॉर ਇੰਡਸਟਰੀ ਉਸ ਟਾਈਮ वाजपेयी ਸਾਹਿਬ ਨੇ ਸਾਰੀ ਹਿਲੀ ਸਟੇਟਸ ਜਿੰਨੀ ਪਹਾੜੀ ਸੂਬੇ ਨੇ ਸਾਦੇ ਗਵਾਂਧ ਦੇ ਵਿੱਚ ਸਾਰੋਂ ਪਹਿਲੇ ਜੰਮੂ ਕਸ਼ਮੀਰ ਪੈਂਦਾ ਨਾਗਮ ਅਚਲ ਪੈਂਦਾ ਫਿਰ ਉੱਤਰਾਖੰਡ ਆ ਜਾਂਦਾ ਤੇ ਉਸ ਤੋਂ ਬਾਅਦ ਜਿੰਨੀਆਂ ਹਿਲੀ ਸਟੇਟਸ ਨੇ ਨਾਰਥ-ਈਸਟਰਨ ਸਟੇਟ ਉਹਨਾਂ ਨੂੰ ਇੱਕ ਸਪੈਸ਼ਲ ਇਕਨੋਮਿਕ ਪੈਕੇਜ ਦਿੱਤਾ ਸੀ ਜਿਹਦੇ ਵਿੱਚ ਵੱਡੇ ਪੱਧਰ 'ਤੇ ਟੈਕਸ ਦੀ ਰਿਵੈਟ ਹੈ ਸੀ ਉਹ ਤਕਰੀਬਨ 10 ਸਾਲ ਚੱਲਿਆ ਸੀ ਜਿਸ ਦੇ ਨਾਲ ਸਾਡੇ ਗੁਆਰਨਟੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿੰਨਾ ਲੁਧਿਆਣਾ ਜ਼ਿਲ੍ਹਾ ਹੈ ਸਾਡੇ ਮਾਲਵੇ ਦੀ ਇੰਡਸਟਰੀ ਲੁਧਿਆਰੇ ਦੀ ਰੋਪੜ ਦੀ ਚੰਡੀਗੜ੍ਹ ਕੋਲ ਦੀ ਜਿਨ੍ਹਾਂ ਨੇ ਇਹਦਾ ਅਡਵਾਂਟੇਜ ਲੈਣਾ ਸੀ ਸਪੈਸ਼ਲੀ ਫਾਸਟੂਟਕਲ ਇੰਡਸਟਰੀ ਇਹ ਸਾਰੀਆਂ ਬੱਦੀ ਚੱਲੀਆਂ ਗਈਆਂ ਜਿਹੜੇ ਅਮਰitsar ਜਲੰਧਰ ਹੁਸ਼ਿਆਰਪੁਰ ਜ਼ਿਲ੍ਹਿਆਂ ਦੇ ਸੀ ਇਹਨਾਂ ਨੇ ਕਿਸੇ ਨੇ ਹੁੰਨੇ ਇੰਡਸਟਰੀ ਲਗਾਈ ਕਿਸੇ ਨੇ ਡਬਟਾ ਲਗਾਈ ਤੇ ਕੁਝ ਮਲਤਾਂਸਪੁਰ ਵਾਲਿਆਂ ਨੇ ਕਿਟੂਏ ਜਗੋਂ ਕੁਸ਼ਕੀਤ ਇੰਡਸਟਰੀ ਆਪਣੀ ਮੂਵ ਕੀਤੀ ਤੋਂ ਸਾਨੂੰ ਹਰ ਜਗ ਦੇ ਵਿੱਚ ਜਿੱਥੇ ਬਹੁਤ ਭਾਰੀ ਜਾਨਾਂ ਦਾ ਨੁਕਸਾਨ ਮਾਲ ਦਾ ਨੁਕਸਾਨ ਹੁੰਦਾ ਹੈ ਉਥੇ ਇਕਨੋਮਿਕ ਨੁਕਸਾਨ ਵੀ ਸਾਡਾ ਵੱਡਾ ਹੋਇਆ ਸਾਡੀ ਨਵੀਂ ਇੰਡਸਟਰੀ ਤੇ ਕੀ ਆਣੀ ਸੀ ਐਗਜ਼ਿਸਟਿੰਗ ਇੰਡਸਟਰੀ ਵੀ ਜਿਹੜੀ ਇਥੋਂ ਦੀ ਸੀ ਉਹਨਾਂ ਨੂੰ ਜਦੋਂ ਇੱਥੇ ਇਕਨੋਮਿਕ ਪੈਕੇਜ ਮਿਲਿਆ ਉਹਨਾਂ ਨੂੰ ਬੈਨੇਫਿਟ ਮਿਲਿਆ ਤੇ ਉਹ ਇਥੋਂ ਮੂਵ ਕੀਤੇ ਹਿਮਾਚਲ ਕੱਲੇ 'ਚ ਤਕਰੀਬਨ ਉਹਨਾਂ ਦਸਾ ਸਾਲਾਂ 'ਚ 13000 ਕਰੋੜ ਰੁਪਏ ਦੀ ਇੰਡਸਟਰੀ ਗਈ ਅੱਜ ਅਸੀਂ ਇਥੋਂ ਮੰਗ ਕਰਾਂਗੇ ਪ੍ਰੈਮੀਅਰ ਮਿਨਿਸਟਰ ਆਫ ਇੰਡੀਆ ਕੋਲੋਂ ਕਿ ਯੂਨੀਅਨ ਸਰਕਾਰ ਕੋਲੋਂ ਪੰਜਾਬ ਦਾ ਫੇਰ ਤੁਸੀਂ ਵੇਖਿਆ ਕਿੰਨਾ ਨੁਕਸਾਨ ਹੋਇਆ ਅੰਨੇ ਕਾਊਂਟਰ ਤੇ ਨੁਕਸਾਨ ਬਹੁਤ ਭਾਰੀ ਹੈ ਅਜੇ ਪ੍ਰਮਾਤਮਾ ਨੇ ਮਿਹਰ ਕੀਤੀ ਜਾਨੀ ਨੁਕਸਾਨ ਤੋਂ ਬਹੁਤ ਹੱਦ ਤੱਕ ਅਸੀਂ ਬਚਾਏ ਐਕਸੈਪਟ ਫੋਰ ਵਨ ਇੱਕ ਡਰੋਨ ਅਟੈਕ ਦੇ ਵਿੱਚ ਇੱਕ ਪੰਜਾਬੀ ਸਾਡੀ ਔਰਤ ਬਹਿਨ ਜਿਹੜੀ ਹੈ ਉਹਦੀ ਫਿਰੋਜ਼ਪੁਰ ਦੇ ਵਿੱਚ ਕਾਲੀ ਪਤਾ ਲੱਗਿਆ ਇੱਕ ਅਨਪੋਰਚੂਨੇਟ ਕੈਜੁਐਲਟੀ ਹੋਈ ਹੈ ਇਕਨੋਮਿਕ ਕੈਜੁਐਲਟੀਆਂ ਬਹੁਤ ਹੋਈਆਂ ਨੇ ਲਗਾਤਾਰ ਸਾਡੀ ਬਾਰਡਰ ਦੇ ਵਿੱਚ ਸਾਰ ਨੂੰ ਸਾਡੇ ਇੰਪੋਰਟੈਂਟ ਪੁਲੀ ਸ਼ੈਰੀ ਸ਼ਰੀ ਅਪਰੇਸਰ ਸਾਹਿਬ ਸਾਰੀ ਉਤੋਂ ਦੀ ਇੰਡਸਟਰੀ ਬੰਦ ਸਾਰੇ ਉਤੋਂ ਦੇ ਕਿਉਂਕਿ ਤੁਹਾਨੂੰ ਪਤਾ ਹੈ ਹੈ ਟੂਰਿਜ਼ਮ ਤੇ ਚੱਲਣ ਵਾਲਾ ਹੈ ਤਕਰੀਬਨ 504 ਲੱਖ ਯਾਤਰੀ ਰੋਜ਼ ਜਾਂਦੇ ਨੇ ਦਸ਼ਨਾ ਵਾਸਤੇ ਉਹ ਵੀ ਬੰਦ ਰਿਹਾ ਸਾਡੀ ਇੰਡਸਟਰੀ ਭਾਵੇਂ ਜਲੰਧਰ ਦੀ ਹੋਵੇ ਲੁਧਿਆਣਾ ਦੀ ਹੋਵੇ ਪਾ ਮਠੰਡੇ ਦੀ ਹੋਵੇ ਪਰ ਪਟਿਆਲੇ ਦੀ ਸਾਰੀ ਇੰਡਸਟਰੀ ਨੇ ਵੀ ਸਬਰ ਕੀਤਾ ਹੈ ਸੋ ਅਸੀਂ ਅੱਜ ਸਪੈਸ਼ਲ ਇਥੇ ਉਹਨਾਂ ਕੋ ਮੰਗ ਕਰਦੇ ਆ ਕਿ ਜਿਹੜੇ ਬਾਰਡਰ ਦੇ ਛੇ ਜਿਹੜੇ ਜਿਹੜਾ ਪਠਾਨਕੋਟ ਤੋਂ ਸ਼ੁਰੂ ਹੋ ਕੇ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰ ਫਾਜ਼ਿਲਕਾ ਤੇ ਫਿਰੋਜ਼ਪੁਰ ਇਹਨਾਂ ਨੂੰ ਉਹੀ ਹਿੱਲੀ ਸਟੇਟਸ ਦਾ ਡਾਇਰੈਕਟ ਐਕਸੋਲਟੇਟ ਸਾਡੀ ਮੰਗ ਹੈ ਕਿ ਜੇ ਸਮੁੱਚੇ ਸੂਬੇ ਨੂੰ ਨਹੀਂ ਦੇ ਸਕੋ ਪਹਿਲੀ ਤਾਂ ਮੰਗ ਹੋਏਗੀ ਜੇ ਸਮੁੱਚੇ ਸੂਬੇ ਨੂੰ ਦੇ ਸਕੋ ਪੰਜਾਬ ਬਹੁਤ ਦੇਰ ਤੋਂ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਪਰਚੜ ਰਿਹਾ ਇਹ ਨੂੰ ਪੈਰਾਸਰ ਖੜਿਆ ਕਰਨਾ ਚਾਹਦਾ ਇਮਾਨਦਾਰੀ ਨਾਲ نیشنل ਸਰਕਾਰੇ ਦੀ ਮਦਦ ਕਰਨਾ ਚਾਹੁੰਦੀ ਤੇ ਸਾਰੇ ਸੂਬੇ ਨੂੰ ਇਹ ਜਿਹੜੀ ਟੈਕਸ ਹੌਲਡੇ ਹੈ ਜਿਸ ਦਾ ਬਾਕੀ ਇਲਸਟ੍ਰੇਸ਼ਨ ਨੂੰ ਦਿੱਤੀ ਸੀ ਉਹ ਦਿੱਤੀ ਜਾਏ ਕਿ ਬਾਈਚਲ ਸੇ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਹੈ ਤੇ ਚਾਰ ਬਾਰਡਰ ਦੇ ਜ਼ਿਲ੍ਹੇ ਹਨ ਇਹ ਜਿਹੜੀ ਬੈਨੀਫਿਟ ਹੈ ਨੇ ਇਮੀਡੀਏਟਲੀ ਦੇਨੇ ਚਾਹੀਦੇ ਨੇ ਇਹਦੇ ਨਾਲ ਨਾਲ ਵਿੱਚ ਉਹਨੇ ਮੈਂ ਆਪਣੀ ਏਰੀਅਚ ਵੀ ਗਿਆ ਚੰਦਨ ਪਹਿਲੇ ਚਾਰ ਡਰونز ਦਾ ਅਟੈਕ ਮੇਰੇ ਆਪਣੇ ਖਾਦੀਆਂ ਸਰਪੀ ਹਲਕੇ ਦੇ ਪਿੰਡ ਤੇ ਪੈਣਾ ਇੱਕ ਸਿਸ਼ਿਰਾ ਪਿੰਡ ਸੀ ਕਿ ਰਾਜੂਪੇੜ ਹੈ ਇੱਕ ਨਾਲ ਹੀ ਪੈਣੀ ਬੀਖਾ ਹੈ ਉਹ ਚਾਰ ਉਥੇ ਡਰونز ਦੇ ਜਿਹੜੇ ਡੋਜ਼ ਗਿਰਿਆ ਰਿਹਾ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਕਿ ਪਿੰਡਾਂ ਉੱਤੇ ਨਹੀਂ ਗਿਰਿਆ ਗਿਲੀਆਂ ਤੇ ਪੈਰੀਆਂ ਦੇ ਵਿੱਚ ਹੀ ਨੇ ਬਟ ਉਹਦੇ ਨਾਲ ਨੁਕਸਾਨ ਪਾਇਆ ਉਹ ਸਾਡੀ ਇਹ ਮੰਗ ਹੈ ਕਿ ਸਾਰੀ ਬਾਰਡਰ ਦੀ ਜਿਹੜੀ ਵੈਲਟ ਹੈ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀ ਕੰਡੇ ਦੀ ਧਾਰ ਕੋ ਰਹਿਣ ਵਾਲੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਨਾਰਮਲ ਹਾਲਾਤਾਂ ਦੇ ਵਿੱਚ ਵੀ ਉੱਥੇ ਕੋਈ ਬੱਚਿਆਂ ਕੋਲ ਕੋ ਰੋਜ਼ਗਾਰ ਦਾ ਸਾਧਨ 1962 ਦੀ ਜਦੋਂ ਜੰਗ ਹੋਈ ਸੀ ਚੀਨ ਦੇ ਨਾਲ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਦੇ ਵਿੱਚ ਇੱਕ ਸਪੈਸ਼ਲ ਬਾਰਡਰ ਏਰੀਆਜ਼ ਦੇ ਲੋਕਾਂ ਨੂੰ ਇੰਡਾਇਰੈਕਟ ਨੌਕਰੀ ਦੇਣ ਵਾਸਤੇ ਤੇ ਇੰਟਰਨੈਸ਼ਨਲ ਐਸਕੋਨਾਲ ਜਿਹੜੀ ਸਮਗਲਿੰਗ ਹੁੰਦੀ ਹੈ ਤੇ ਜਿਹੜੀ ਸਾਡੇ ਲੋਕ ਕਈ ਵਾਰ ਦੂਸਰੇ ਦੇਸ਼ਾਂ ਬਾਸੇ ਕਿ ਜਿਹਨੂੰ ਪੈਸੇ ਦੇ ਕੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਨੇ ਉਸ ਗੱਲ ਨੂੰ ਰੋਕਣ ਵਾਸਤੇ ਤੇ ਇਸ ਏਰੀਏ ਦੀ ਤਰੱਕੀ ਵਾਸਤੇ ਇੱਕ ਸਕੀਮ ਭੜੀ ਸੀ ਜਿਹਨੂੰ ਵਿਲੇਜ ਡਿਫੈਂਸ ਫੋਰਸ ਕਿਹਾ ਜਾਂਦਾ ਮੀਡੀਆ ਕੋਲ ਕਿਹਾ ਜਾਂਦਾ ਅਸੀਂ ਮੰਗ ਕਰਾਂਗੇ ਇੱਕ ਹੋਰ ਟੇਨ ਕੰਡੇ ਦੀ ਸਾਰ ਤੋਂ 5 ਕਿਲੋਮੀਟਰ ਦੇ ਵਿੱਚ ਜਿੰਨਾ ਏਰੀਆ ਪੰਜਾਬ ਦਾ ਤਕਰੀਬਨ 1950 ਪਿੰਡ ਕੋਈ 1950 ਪਿੰਡ ਹੈ ਜਿੰਨਾ ਉਹਦੇ ਵਿੱਚ ਅਸੀਂ ਇਹ ਸਾਡੀ ਮੰਗ ਹੈ ਕਿ 18 ਸਾਲ ਤੋਂ 35 ਸਾਲ ਦੀ ਏਜ ਦਾ ਨੌਜਵਾਨ ਜਿੰਨੇ ਵੀ ਲੜਕੇ ਹੈ ਨੇ ਜਿਹੜੇ ਫਿਜ਼ੀਕਲੀ ਫਿੱਟ ਨੇ ਉਹਨਾਂ ਦੇ ਉਹਨਾਂ ਦੇ ਮੈਡੀਕਲ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਮੌਕਾ ਦਿੱਤਾ ਜਾਏ ਗਵਰਨਮੈਂਟ ਆਫ ਇੰਡੀਆ ਆਨਰੇਰੀਅਮ ਦੇ ਉਹਦਾ ਮਤਲਬ ਹੈ ਕਿ ਤਕਰੀਬਨ ਮਹੀਨੇ ਦੇ ਵਿੱਚ ਜੇ 10000 ਰੁਪਿਆ ਵੀ ਦੇ ਇਹ ਅਸੀਂ 35 ਤੋਂ 40000 ਆਪਣੇ ਨੌਜਵਾਨ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਦੇ ਸਕਦੇ ਹਾਂ ਬਾਰਡਰ ਉਹਦਾ ਸਿਸਟਮ ਇਹ ਹੁੰਦਾ ਕਿ ਬਾਰਡਰ ਸਕਿਉਰਿਟੀ ਫੋਰਸ ਜਿਹੜੀ ਉੱਥੇ ਬਾਰਡਰ ਤੇ ਬੈਠੀ ਹੈ ਉਹਨਾਂ ਦੀਆਂ ਟੀਮ ਜੀ ਉਹਨਾਂ ਦੇ ਅਫਸਰ ਵੀ ਇਹ ਬੇਲ ਬੋਰਡ ਦੇ ਨੌਜਵਾਨਾਂ ਨੂੰ ਜਿੱਥੇ ਅਸੀਂ ਉਹਨਾਂ ਨੂੰ ਆਮ ਕਰਦੇ ਆਂ ਟ੍ਰੇਨ ਕਰਦੇ ਆਂ ਉਹਨਾਂ ਕੋ ਫਿਰ ਅਸੀਂ ਕੰਮ ਵੀ ਲੈ ਸਕਦੇ ਇੱਕ ਤੇ तकरीबन 35 ਤੋਂ 40 ਹਜ਼ਾਰ ਨੌਜਵਾਨਾਂ ਨੂੰ ਬਾਰਡਰ ਦੇ ਪਿੰਡਾਂ ਵਿੱਚ ਗਰੀਬ ਪਿੰਡ ਦੇ ਛੋਟੇ ਪਿੰਡ ਦੇ ਆਬਾਦੀ ਬੜੀ ਥੋੜੀ ਹੈ ਉਥੋਂ ਦੇ 35 40 40 ਨੌਜਵਾਨਾਂ ਨੂੰ ਨੌਕਰੀ ਦਿੱਤੀ ਜਾਏਗੀ ਤੇ ਜਿਹੜੇ ਉਥੋਂ ਦੇ ਬਾਰਡਰ ਦੇ ਪਿੰਡਾਂ ਦੇ ਸਕੂਲ ਹੈ ਨੇ ਜਾਂ ਉਥੋਂ ਦੀ ਹੈਲਥ ਸਰਵਿਸਿਜ਼ ਨੇ ਜਾਂ ਐਨੀਬਲ ਇਸ ਵੈਂਡਰੀ ਦੇ ਉਹਦੇ ਛੋਟੇ-ਛੋਟੇ ਹਸਪੀਟਲ ਉਹਨਾਂ ਦੀ ਦੇਖਰੇਖ ਵੀ ਇਹ ਨੌਜਵਾਨ ਕਰ ਸਕਦੇ ਨੰਬਰ 2 ਪੰਜਾਬ ਪੁਲਿਸ ਦੀ ਕੋਤ ਦੇ ਵਿੱਚ ਤਕਰੀਬਨ ਕੋਈ ਸਵਾ ਲੱਖ ਜਾਂ ਡੇਢ ਲੱਖ ਤੋਂ ਵੱਧ ਪ੍ਰਾਣੀਆਂ ਆਬਸਲੀਟ ਜਿਹੜੀਆਂ 3.3 ਜਾਂ ਬੰਦੂਕਾਂ ਨੇ ਜਿਹੜੀਆਂ ਅਸੀਂ ਹੁਣ ਇਸ ਟਾਈਮ ਇਸਤੇਮਾਲ ਲਈ ਕਰਦੇ ਉਹ ਪੰਜਾਬ ਦੀ ਆਰਮਰੀ ਦੇ ਵਿੱਚ ਜਾਂ ਕੋਤਾ ਵਿੱਚ ਰਹੀ ਹੈ ਅਸੀਂ ਉਹ 35 4000 ਜਦੋਂ ਟ੍ਰੇਨ ਨੌਜਵਾਨ ਹੋ ਜਾਣ ਬੀਐਸਐਫ ਟ੍ਰੇਨ ਕਰ ਲੇ ਤੇ ਉਹਨਾਂ ਕੋ 8-10 ਘੰਟੇ ਉਹਨਾਂ ਪਿੰਡਾਂ 'ਚ ਕੰਮ ਵੀ ਲੈ ਸਕਦੇ ਅਸੀਂ ਉਹਨਾਂ ਨੂੰ ਬਕਾਇਦਾ ਤੌਰ ਆਪਣੇ ਬਾਰਡਰ ਤੋਂ ਕੰਡੇ ਵਾਲੀ ਤਾਰ ਤੋਂ 5 ਕਿਲੋਮੀਟਰ ਸੱਕਦੇ ਪਿੰਡਾਂ 'ਚ ਅਸੀਂ ਉਹਨਾਂ ਨੂੰ ਬਕਾਇਦਾ ਤੌਰ 35 40 40 ਲੋਕਾਂ ਨੂੰ ਪਿੰਡੇ ਦੇ ਵਿੱਚ ਵੈਪਨ ਵੀ ਦੇ ਸਕਦੇ ਆ ਤੇ ਸੈਕੰਡ ਲਾਈਨ ਉਪਰ ਡਿਫੈਂਸ ਵੀ ਬਣਾ ਸਕਦੇ ਜੇ ਲੋ ਬੱਚਿਆਂ ਨੂੰ ਨੌਕਰੀ ਮਿਲੇਗੀ ਔਰ ਇੰਟਰਨੈਸ਼ਨਲ ਤੁਹਾਡੇ ਵੱਲੋਂ ਆਪਣੀਆਂ ਸਟੇਟ ਦੀਆਂ ਏਜੰਸੀਆਂ ਵਾਸੇ ਕੰਮ ਵੀ ਕਰਕੇ ਇੰਟੈਲੀਜੈਂਸ ਵੀ ਦੇਣਗੇ ਕੋ ਇੰਟਰਨੈਸ਼ਨਲ ਆਰਡਰ ਤੋਂ ਸਮਗਲੀ ਹੋਦੀ ਉਹ ਉਹਦੇ ਦੀ ਰੋਕਣ ਦੇ ਵਿੱਚ ਮਦਦ ਕਰਕੇ ਸੋ ਸੈਕੰਡ ਡਿਮਾਂਡ ਸਾਡੀ ਜਿਹੜੀ ਹੈ ਕਿ ਇੱਥੇ ਪੰਜਾਬ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਵੇ ਤੇ ਬਾਰਡਰ ਏਰੀਆ ਜਿਹੜੇ ਇਹਨਾਂ ਨੂੰ ਸਪੈਸ਼ਲੀ ਕੋਈ ਨਾ ਕੋਈ ਲੈਣਾ ਚਾਹੀਦਾ ਜਿਹਦੇ ਨਾਲ ਸਾਡਾ ਏਰੀਆ ਤਰੱਕੀ ਕਰੇ ਇਦੇ ਨਾਲ ਹੀ ਅਸੀਂ ਆਪਣੇ ਵੱਲੋਂ ਵੈਲਕਮ ਕਰਦੇ ਆ ਜਿਹੜਾ ਸੀਸਪਾਇਰ ਹੋਇਆ ਸਾਡੇ ਦੇ ਇਸ ਦੇ ਵਿੱਚ ਕੋਈ ਵੀ ਡਿਵੈਲਪਿੰਗ ਮੂਲਕੇ ਦੇ ਰਿਹਾ ਹੋរី ਚਾਹੁੰਦਾ ਕਿ ਜਾਂ ਲੱਗੇ ਜਿੰਦਾ ਦਾ ਹਮੇਸ਼ਾ ਨਿਸ਼ਾਨ ਪਾਰੀ ਨਿਸ਼ਾਨ ਹੁੰਦਾ ਅਸੀਂ ਦੇ ਬਾਰਡਰ ਦੇ ਲੋਕ ਅਸੀਂ ਇਸ ਨੂੰ ਚੰਨ ਚੁੱਕੇ ਹਟ ਸਾਨੂੰ ਇਸ ਗੱਲ ਦੀ ਜ਼ਰੂਰ ਦੇਸ਼ ਵਾਸੀਆਂ ਨੂੰ ਤਕਲੀਫ ਹੋਈ ਏ ਕਿ ਜਿਹੜਾ ਸੀਐਸਪੀਰ ਸੀ ਉਹ ਗਵਰਨਮੈਂਟ ਆਫ ਇੰਡੀਆ ਆਪ ਡਿਕਲੇਅਰ ਕਰਨਾ ਚਾਹੀਦਾ ਸੀ ਜਿਹੜਾ ਰਾਸ਼ਟਰਪਤੀ ਇਹ ਬੇਨਕਰੀ ਡਿਕਲੇਅਰ ਕੀਤਾ ਹੈ ਕਿਉਂਕਿ ਟਵਿੱਟਰ ਹੈਂਡਲ ਤੋਂ ਪਤਾ ਲੱਗਾ ਉਸ ਚੀਜ਼ 'ਚਲੇ ਜ਼ਰੂਰ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਤਕਲੀਫ ਪਹਾਈ ਹੋਈ ਹੈ ਤੀਸਰੀ ਗੱਲ ਅਸੀਂ ਅਮਰੀਕਨ ਪ੍ਰੈਜ਼ੀਡੈਂਟ ਦੀ ਇਸ ਗੱਲ ਤੇ ਵੀ ਸਾਨੂੰ ਆਪਤੀ ਜ਼ਰੂਰ ਹੈ ਕਿ ਉਹਨੇ ਦੋਨੋਂ ਦੇਸ਼ਾਂ ਨੂੰ ਹਿੰਦੁਸਤਾਨ ਨੂੰ ਤੇ ਪਾਕਿਸਤਾਨ ਨੂੰ ਇੱਕ ਹੀ ਜਗ੍ਹਾ ਇਕੁਇਲ ਕੀਤਾ ਇੱਕ ਅਗਰੈਸਿਵ ਦੇਸ਼ ਹੈ ਜਿਨ੍ਹਾਂ ਨੇ ਆਪਣੀ ਨੋਨ ਹੈਜ਼ ਹੈਵੀ ਦੁਨੀਆਂ ਦੇ ਵਿੱਚ ਕਿ ਪਾਕਿਸਤਾਨ ਇਸ ਨੋਨ ਟੂ ਬੀ ਅ ਲੋਅ ਕੰਟਰੀ 테ਰਰਿਜ਼ਮ ਦੇ ਪੱਕੇ ਪੜਾ ਦੇ ਉੱਥੇ ਸਾਰੇ ਨੇ ਵੱਡਾ ਦੁਨੀਆਂ ਦਾ 테ਰਰਿਸਟ ਵੀ ਉਹਨਾਂ ਦੇ ਬਕਾਇਦਾਤਰ ਕੰਟਰੋਲਮੈਂਟ ਦੇ ਨਾਲੋਂ ਹੀ ਅਵਟਾ ਬਾਦ ਦੇ ਵਿੱਚੋਂ ਮਿਲਿਆ ਸੀ ਕਿ ਉਸ ਦੇਸ਼ ਨੂੰ ਤੁਸੀਂ ਹਿੰਦੁਸਤਾਨ ਨਾਲ ਕਿਸ ਤਰ੍ਹਾਂ ਕੁਇਟ ਕਰ ਸਕਦੇ ਕਿ ਅਸੀਂ ਕਦੀ ਵੀ ਸਾਡੇ ਦੇਸ਼ ਨੇ ਤਕਰੀਬਨ ਪਿਛਲੇ 50 55 ਸਾਲ ਤੋਂ 60 ਸਾਲ ਤੋਂ ਸਾਡੀ ਜਿਹੜੀ ਇੰਟਰਨੈਸ਼ਨਲ ਡੈਮੋਕ੍ਰੇਸੀ ਸਾਡੀ ਇੰਟਰਨੈਸ਼ਨਲ ਜਿਹੜੀ ਪਾਲਿਸੀ ਰਹੀ ਹੈ ਉਹਦੇ ਮੁਤਾਬਕ ਵੀ ਅਸੀਂ ਕਦੀ ਵੀ ਕਸ਼ਮੀਰ ਨੂੰ ਕਿਸੇ ਤੀਸਰੀ ਫੋਰਸ ਨੂੰ ਇਹ ਨਹੀਂ ਗੱਲ ਕਹੀ ਕਿ ਤੁਸੀਂ ਵਿਚੋਲਿਆ ਬੰਦ ਕਰੋ ਅਸੀਂ ਕਦੀ ਨਹੀਂ ਮੰਨਿਆ ਅਸੀਂ ਹਮੇਸ਼ਾ ਮੰਨਿਆ ਕਿ ਜਿਹੜਾ ਕਸ਼ਮੀਰ ਦਾ ਹਿੱਸਾ ਹੈ ਪਾਕਿਸਤਾਨ ਦੇ ਕੋਲੇ ਓਕੂਪਾਈਡ ਹੈ ਤੇ ਹਿੰਦੁਸਤਾਨ ਦਾ ਉਹਦੇ ਤੇ ਹੱਕ ਹੈ ਤੇ ਕਿਸੇ ਦਿਨ ਹਿੰਦੁਸਤਾਨ ਨੂੰ ਉਹ ਵਾਪਸ ਲੈ ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਨੇ ਇੱਕ ਤਰਫਾ ਆਪਣੇ ਵੱਲੋਂ ਐਲਾਨ ਕੀਤਾ ਹੈ ਕਿ ਉਹਦੇ ਵਿੱਚ ਵੀ ਮੈਂ ਨੈਚਰਲ ਜੇ ਜਿਹੜੀ ਕੋਈ ਜੂਟਰ ਟੈਰੀਟਰੀ ਉੱਥੇ ਗੱਲ ਕਰਾਂਗਾ ਸਾਨੂੰ ਇਸ ਗੱਲ ਦਾ ਇਤਰਾਜ਼ ਹੈ ਇਸ ਗੱਲ ਤੇ ਮੈਂ ਵੀ ਗੱਲ ਤੁਹਾਡੇ ਸਾਹਮਣੇ ਲੈ ਕੇ ਆਣਾ ਆਣਾ ਚਾਹੁੰਦਾ ਕਿ ਡਾਕਟਰ ਮਨਮੋਹ ਸਿੰਘ ਜੀ ਦੀ ਸਰਕਾਰ ਦੇ ਵਿੱਚ ਉਹਨਾਂ ਨੇ ਇੱਥੇ ਜਿਹੜੀ ਬੜੀ ਕਾਮਯਾਬੀ ਨਾਲ ਦੀ ਹਾਈਫਨੇਸ਼ਨ ਕੀਤੀ ਸੀ ਪੰਜਾਬ ਇੰਡੀਆ ਦੀ ਤੇ ਪਾਕਿਸਤਾਨ ਦੀ ਉਹ ਸਮ ਹੋ ਇਸ ਤੇ ਅਸੀਂ ਉਹਦੇ ਵਿੱਚ ਲੂਜ਼ ਆਊਟ ਕੀਤਾ ਡਾਕਟਰ ਮਨਮੋਹਨ ਸਿੰਘ ਜੀ ਦਾ ਕਹਿਣਾ ਸੀ ਕਿ ਤੁਸੀਂ ਪਾਕਿਸਤਾਨ ਨੂੰ ਹਿੰਦੁਸਤਾਨ ਨਾਲ ਕੋਈ ਇਕ ਨਾ ਕਰੋ ਜਦੋਂ ਵੀ ਤੁਸੀਂ ਕੋਈ ਗੱਲ ਕਰਨੀ ਇਕੱਲੀ ਸਾਡੇ ਨਾਲ ਸਿੱਧੇ ਤੌਰ ਤੇ ਕੀਤਾ ਜਾਏ ਉਹਨੂੰ ਸਾਡੇ ਨਾਲ ਕਿਸੇ ਸਾਹਬ ਦੇ ਨਾਲ ਤਾਲਮੇ ਨੂੰ ਤਾਂ ਸਾਡੇ ਨਾਲ ਕਿਸੇ ਕਿਸਮ ਦਾ ਹੈ ਨਹੀਂ ਤਾਂ ਇਹਦੇ ਵਿੱਚ ਅਸੀਂ ਆਹੀ ਗੱਲ ਇਹ ਕਹਿਣਾ ਚਾਹੁੰਦੇ ਆ ਕਿ ਇਹ ਸਦੀ ਪਾਰਟੀ ਨੇ ਡਿਮਾਂਡ ਕੀਤੀ ਅਸੀਂ ਵੀ ਇੱਥੇ ਡਿਮਾਂਡ ਰੱਖਦੇ ਆ ਕਿ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਬੁਲਾਇਆ ਜਾਏ ਉਥੇ ਗਵਰਨਮੈਂਟ ਆਫ ਇੰਡੀਆ ਤੇ ਜਿਹੜਾ ਵਨਵੇ ਟੈਕਟਰੇਸ਼ਨ ਅਮਰੀਕਨ ਪ੍ਰੈਜ਼ੀਡੈਂਟ ਵੀ ਹੋਈ ਹੈ ਉਹਦੇ ਉੱਤੇ ਆਪਣੀ ਕਲੀਅਰਸ ਸਾਨੂੰ ਦੇਣੀ ਚਾਹੀਦੀ ਹੈ ਸੋ ਇਹ ਪ੍ਰੈਸ ਕਾਨਫਰੈਂਸ ਬੇਸਿਕਲੀ ਗਵਰਨਮੈਂਟ ਆਫ ਇੰਡੀਆ ਤੋਂ ਅਸੀਂ ਐਕਸਪੈਕਟ ਕਰਦੇ ਆ ਪੰਜਾਬ ਹਮੇਸ਼ਾ ਸਾਰਨੋ ਕੇ ਹੋਇਆ ਜਦੋਂ ਵੀ ਦੇਸ਼ੀ ਲੜਾਈ ਆਈ ਹੈ ਅਟ ਪੰਜਾਬ ਇਹ ਵੀ ਐਕਸਪੈਕਟ ਕਰਦਾ ਹੈ ਕਿ ਸੈਂਟਰਲ ਸਰਕਾਰ ਸਾਨੂੰ ਕੋਈ ਨਾ ਕੋਈ ਇਕਨੋਮਿਕ ਮਦਦ ਦੇ ਐਸੇ ਬਾਡਰ ਦੇ ਸਿਲਿਆ ਨੂੰ ਦੇ ਤੇ ਪੰਜਾਬ ਵਾਸਤੇ ਇਕਨੋਮਿਕ ਜਿਹੜਾ ਇੱਕ ਪੈਕੇਜ ਹੈ ਸੀ ਡਿਮਾਂਡ ਕਰ ਰਿਹਾ ਸਾਨੂੰ ਦੇ ਨਾਲ ਇੱਕ ਸਪੈਸ਼ਲ ਪਾਰਲੀਮੈਂਟ ਦਾ ਸੈਸ਼ਨ ਵੀ ਜੇਪੀ ਬੁਲਾਇਆ ਜਾਏ ਇਹ ਇਸ਼ੂਜ਼ ਜਿਹੜੇ ਇਸ਼ੂਜ਼ ਦੇ ਵਿੱਚ ਇਸ ਟਾਈਮ ਸਾਨੂੰ ਆਪਣੀ ਕਲੀਅਰ ਕਟ ਪਾਲਿਸੀ ਜਿਹੜੀ ਹਨ ਉਹਨਾਂ ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਉਹਦੇ ਪਾਰਲੀਮੈਂਟ ਸੈਸ਼ਨ ਆਏ ਤਾਂ ਤਾਂ ਨਹੀਂ ਇਹ ਸਾਰੀ ਗੱਲ ਸਾਫ਼ ਤੌਰ ਤੇ ਕਲੀਅਰ ਹੋ ਪਾਏਗੀ ਸਪੈਸ਼ਲੀ ਜੋ ਅਮਰੀਕਾ ਦਾ ਰੂਲ ਹੈ ਤੇ ਜਿਸ ਤਰ੍ਹਾਂ ਨੇ ਕਸ਼ਮੀਰ ਦਾ ਜ਼ਿਕਰ ਉਹਨੇ ਕੀਤਾ ਸੋ ਇਹ ਪ੍ਰੈਸ ਕਾਨਫਰੰਸ ਬੇਸਿਕਲੀ ਇਸ ਜਲਵਾਸੇ ਹੈ ਇਸ ਕੋਲਾਬਾ ਵੀ ਕੁਝ ਬੇਨੇ ਸਾਥੀਆਂ ਦੇ ਮੇਰੀ ਇੱਕੋ ਬੇਨਤੀ ਹੈ ਕਿ ਇਹ ਦੀ ਕਿਰਪਾ ਤਰ ਤਰ 1 ਬਾਈ 1 ਦੇ ਫਿਜ ਮਾਇਆ ਸਾਹਿਬ ਬੇਸ਼ੱਕ ਕੋਈ ਧਾਰਿਕ ਬਿਆਨ ਨਹੀਂ ਆਇਆ ਲੇਕਿਨ ਫਿਰ ਵੀ ਇੱਕ ਤਰ੍ਹਾਂ ਬਹੁਤ ਜ਼ੋਰਾਂ ਨਾਲ ਕਹਿੰਦੇ ਹੈ ਕਿ ਜਿਹੜਾ ਉਥੇ ਪਰਮਾਨੂ ਜਿਹੜਾ ਸਿਗਰ ਨਾਲ ਕੁਝ ਕੋਈ ਅਕਤਾਰ ਸਾਹਿਬ ਜਿਹਾ ਕੁਛ ਹੋਇਆ ਜਿਹਦੇ ਕਰਕੇ ਅਮਰੀਕਾ ਨੇ ਇਹ ਇੰਟਰਵਿਊ ਕੀਤੀ ਹੈ ਕਿ ਜਿਹੜਾ ਇਹ ਇਹਨੂੰ ਤਾਂ ਕਿ ਰੁਕਿਆ ਜਾਵੇ ਜਿਹਦਾ ਬਹੁਤ ਕੰਮ ਕੰਮ ਹੀ ਜਾਂਦਾ ਨੁਕਸਾਨ ਚ ਨਾ ਹੋਵੇ। ਦੇਖੋ ਮੇਰੀ ਗੱਲ ਸੁਣੋ ਇਹਦੇ ਬਾਰੇ ਮੈਂ ਆਈ ਐਮ ਨੋਟ ਐਕਸਪਰਟ। ਇਹ ਰੀਤੇ ਇੱਕ ਐਜ਼ ਅ ਸਧਾਰਨ ਹਿੰਦੁਸਤਾਨੀ ਇਸ ਦੇਸ਼ ਦਾ ਹਿੰਦੁਸਤਾਨੀ ਹੋਂਦ ਦੇ ਵਿੱਚ ਮੈਂ ਇੰਨਾ ਹੀ ਅਸੀਂ ਜਾਣਦੇ ਆ ਸਾਰਾ ਹਿੰਦੁਸਤਾਨ ਚਾਹੁੰਦਾ ਹੈ ਕਿ ਤੁਸੀਂ ਇਮੀਡੀਏਟ ਬੰਦ ਕਰ ਸੋ ਪਾਰਲੀਮੈਂਟ ਦੇ ਵਿੱਚ ਚਰਚਾ ਹੋਏ ਆਪਣੀ ਸਾਰੀ ਗੱਲ ਜਿਹੜੀ ਬਹੁਤ ਸਾਰੀ ਕਨਫਿਊਜ਼ਨ ਸੋਸ਼ਲ ਮੀਡੀਆ ਦੇ ਜ਼ਰੀਏ ਆ ਰਹੀ ਹੈ ਉਸ ਨੂੰ ਦੂਰ ਕੀਤਾ ਜਾਏ ਆਪਣਾ ਪੱਖ ਚੰਗੀ ਤਰ੍ਹਾਂ ਕਲੀਅਰ ਕੀਤਾ ਜਾਏ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਦੇਸ਼ ਹਮੇਸ਼ਾ ਮਜ਼ਬੂਤ ਹੈ ਹਮੇਸ਼ਾ ਰਹੇਗਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇਗਾ ਦੇਸ਼ ਇੱਕ ਰਹੇਗਾ ਜਿਸ ਤਰ੍ਹਾਂ ਅੱਗੇ ਹੀ ਅਸੀਂ ਇੱਕ ਹਾਂ ਤੋਂ ਇਹ ਕੋਈ ਸਪੈਸੀਫਿਕ ਗੱਲ ਤੇ ਮੈਂ ਜੋ ਆਖਰੀ ਦੇ ਸਕਦਾ ਸਪੈਸੀਫਿਕ ਜਵਾਬ ਸਰਕਾਰੀ ਉੱਤੇ ਦੇ ਸਕਦੀ ਹੈ ਬਹਿ ਦੇ ਆਪਣੇ ਐਜੇ ਸਰਦਾਰਨ ਹਿੰਦੂਸਤਾਨੀ ਆਪਣਾ ਇੱਕ ਥਿਊ ਪੁਆਇੰਟ ਹੈ ਇੱਕ ਪੰਜਾਬੀ ਵਜੋਂ ਥਿਊ ਪੁਆਇੰਟ ਰੱਖਿਆ ਪੰਜਾਬੀ ਜਾਂਦੇ ਰਿਕੇ ਸੈਂਟਰ ਸਰਕਾਰ ਅੱਗੇ ਵਧੇ ਸਾਡੀ ਬਦਲ ਕਰੇ ਸਾਡੀ ਬਾਹ ਭੜੇ ਨੁਕਸਾਨ ਹਮੇਸ਼ਾ ਪੰਜਾਬ ਦਾ ਹੁੰਦਾ ਜਦੋਂ ਵੀ ਕਿਤੇ ਪਾਕਿਸਤਾਨ ਦੇ ਨਾਲ ਕਿਸੇ ਕਿਸਮ ਦਾ ਵੀ ਕੋਈ ਹਰਾਤ ਵਿਰਦੇ ਨੇ ਸੋ ਇਹ ਵੇਸੇ ਕੇ ਦਾ ਕਾਰਨ ਜਿਹੜਾ ਸੀ ਅਸੀਂ ਇਕਨੋਮਿਕ ਪੈਕੇਜ ਦੀ ਵੀ ਮੰਗ ਕੀਤੀ ਹੈ ਬਾਰਡਰ ਏਰੀਆਸ ਤੇ ਵੀ ਸਪੈਸਿਫਿਕ ਗੱਲ ਕੀਤੀ ਕੋਈ ਇਸ ਤੋਂ ਇਲਾਵਾ ਕੁਝ ਨਹੀਂ ਹੈ ਮੋਦੀ ਨੇ ਕਿਹਾ ਹੈਗਾ ਪਾਣੀ ਆਲਾ ਜਿਹੜਾ ਬੁੱਧਾ ਹੈਗਾ ਉਹ ਪੂਰੀ ਉੱਤਰਾ ਜਿਹੜਾ ਰਾਮ ਹੈਗਾ ਰੱਜੀ ਰਹੇਗਾ ਇਸ ਤੇ ਕੋਈ ਗੱਲ ਨਹੀਂ ਹੋਏਗੀ ਫਿਰ ਗੱਲ ਪੀਓਗੇ ਤੇ ਹੋਏਗੀ ਆਧਿਮਾਤ ਦੀ ਤੁਸੀਂ ਇਸ ਤੇ ਜੀ ਨਜ਼ਰ ਰੱਖੋ ਇਹ ਜਦੋਂ ਪ੍ਰਾਈਮਿੰਟਰ ਸਾਹਿਬ ਨੇ ਬੋਲ ਲਈਏ ਕਿ ਕੋਈ ਐਸ ਟਾਈਪ ਬੈਂ ਤੇ ਜਿਹੜੀ ਆਪਣੀ ਗੱਲ ਰੱਖਣ ਵਾਸਤੇ ਐ ਸੋਨੀ ਗੱਡੀ ਰੱਖਦਾ ਸੈਸ਼ਨ ਹੋਏਗਾ ਸਾਰੀਆਂ ਗੱਲਾਂ ਉੱਥੇ ਡਿਲੀਵਰੀ ਹੋ ਜਾਣਗੀਆਂ ਗਵਰਨਮੈਂਟ ਆਫ ਇੰਡੀਆ ਹਰ ਹਿੰਦੁਸਤਾਨੀ ਗਵਰਨਮੈਂਟ ਆਫ ਇੰਡੀਆ ਅੱਜ ਹਿੰਦੁਸਤਾਨ 'ਚ ਬੈਠਾ ਹੈ ਜਾਂ ਦੁਨੀਆ ਭਰ 'ਚ ਬੈਠਾ ਜਿੰਨੇ ਵੀ ਹਿੰਦੁਸਤਾਨ ਦੇ ਨਾਲ ਤੋਲ ਕਰਕੇ ਰੋਕਨੇ ਉਹ ਹਮੇਸ਼ਾ ਚਾਹੁੰਦੇ ਕਿ ਸਾਡਾ ਦੇਸ਼ ਚੱਲ ਨਹੀਂ ਚੱਲਦਾ ਐਂਡ ਖੁਸ਼ੀ ਦੀ ਗੱਲ ਬੰਦੀ ਹੈ ਸਾਰੀ ਪੋਲਿਟਿਕ ਜਮਾਤਾ ਦੀ ਹੋਨ ਹਾਰਟਡਲੀ ਦਰਬੰਦੂ ਇਸ ਐਪਰਟ ਦੇ ਸਪੋਰਟ ਕਿਸ ਕੋਈ ਕਿੰது ਪ੍ਰੰਤੂ ਨਹੀਂ ਕਰ ਰਿਹਾ ਬਸ ਅਸੀਂ ਇੱਕੋ ਗੱਲ ਕਰ ਰਹੇ ਆ ਕਿ ਕਿਰਪਾ ਕਰਕੇ ਸੈਸ਼ਨ ਬੁਲਾਇਆ ਜਾ ਸੈਸ਼ਨ ਦੇ ਵਿੱਚ ਜਿੰਨੀਆਂ ਗੱਲਾਂ ਨੇ ਉਹ ਬਕਾਇਦਾ ਤੌਰ ਸਪੈਸ਼ਲੀ ਅਮਰੀਕਨ ਪ੍ਰੈਜ਼ੀਡੈਂਟ ਦਾ ਜਿਹੜਾ ਰੋਕ ਐਂਡ ਜਿਹਦੇ ਵਿੱਚ ਉਹਨੇ ਤਸਵੀਰ ਦਾ ਇਸ਼ੂ ਜਿਹੜਾ ਕਦੀ ਵੀ ਹਿੰਦੁਸਤਾਨ ਨੇ ਨਹੀਂ ਮੰਨਿਆ ਕਿ ਕੋਈ 第三 ਪਾਰਟੀ ਆ ਕੇ ਕੋਈ ਨਿਊਟਰਲ ਜਗ੍ਹਾ ਤੇ ਗੱਲ ਕਰੇ ਕਿਉਂ ਕਸ਼ਮੀਰ ਹੈ ਹੀ ਛੱਡ ਤੇ ਦੂਸਰੀ ਗੱਲ ਇਹ ਕਿ ਸੀਸਫਾਇਰ ਤੇ ਹੋਇਆ ਹੈ ਉਹਦੀਆਂ ਕੀ ਕੀ ਉਹਦੀਆਂ ਕੋ ਉਹ ਕਿਸ ਤਹਤ ਉਹ ਸੀਸਫਾਇਰ ਹੋਇਆ ਉਹ ਸਾਰੀ ਗੱਲ ਦੀ ਕਲੈਰਿਟੀ ਸਾਰਾ ਰਿਪੋਰਟ ਜੀ ਇਹ ਸਾਰੇ ਪੰਜਾਬ ਦੇ ਮੁੱਦੇ ਤੇ ਦੋ ਸਵਾਲ ਇਹ ਨੇ ਇੱਕ ਹੈ ਆਪਣਾ ਪਾਣੀ ਉਹਦਾ ਇੱਕ ਵਾਰੀ ਖਬਰ ਆਈ ਸੀ ਕਿ ਹਾਈ ਕੋਰਟ ਨੇ ਕਹਿ ਦਿੱਤਾ ਕਿ ਜਿਹੜਾ ਪਾਣੀ ਹਰਿਆਣਾ وہ منطق غلط ہے لیکن پورے باوضو کی گورنمنٹ نے انٹراپریٹ لوگوں کو صحیح سچویشن کی جانکاری نہیں دی ایک کیس والا پہلے ٹھیک ہے ہائی کورٹ میں تھا یہ کہ سر ہائی کورٹ نے پنجاب کے اپرٹ فیصلہ رکھا ہے اور ایک ایکزیکٹلی ایلیبریشن علی باقی ہے میرا سوال جب یہ پانی کا مسئلہ ہریانہ پوچھا کہ نال پانی کیوں ہے سر ہریانہ نے صحیح گل کی تھی بھی اور ایک ایک دوسرے ایک ابھی تو دیکھو ابھی شروع ہی ہوئی یہ اگر جلندر میں لیڈر اپوزیشن آ رہے اپنی بات رکھ رہے ہیں پنجاب کا اپنا جو بات ہے وہ رکھیں گے جب سپیشل سیشن ہوگا پھر میں اپنے ਸੂਬੇ ਦੇ ਅਧਿਖੇ ਪਾਰਟੀ ਦੇ ਅਧਿਖੇ ਹੋਰ ਆਪਣੇ ਐਮਪੀ ਸੇ ਮਿਲਲੇ ਕਰੇਗਾ ਵਹਾਂ ਆਪਣੀ ਪੰਜਾਬੀ ਪਸਾਰ ਰੱਖੇਗੀ ਬਸ ਥਿਸ ਇਜ਼ ਅ ਵੇ ਹਾਊ ਟੂ ਡੂ ਅਕਾ ਕੇਸ ਕੋ ਹੀ ਲੈ ਕੇ ਜਾ ਰਹੇ ਆ ਹਰਜੋਤ ਸਾਹਿਬ ਜਿਸ ਤਰੀਕੇ ਨਾਲ ਦੇਖ ਦਿੱਤਾ ਜਾ ਰਿਹਾ ਹੈ ਕਿ ਭਾਰਤ ਨੇ ਕੋਸ਼ਿਸ਼ ਕੀਤੀ ਹੈ ਫਿਲਡ ਦਾ ਜਮਾਤ ਨੇ ਉਹ ਜਿਹੜਾ ਹੈ ਕਿ ਸੱਤ ਕੀਤੀ ਕਾਂਗਰਸ ਕੀ ਸੋਚਦੀ ਹੈ ਕਿ ਅਮਰੀਕਾ ਦਾ ਇਸ ਤਰੀਕੇ ਨਾਲ ਸੱਤ ਹੋ ਕੇ ਆ ਜਾਣਾ ਕੱਲ ਨਾ ਚੱਲਦੀ ਹੈ ਟ੍ਰੇਡੀ ਦਾ ਲਖੀ ਐਡਸ ਨੂੰ ਪੁਰਾਣੇ ਟੈਰੀਫ ਦੀ ਲਾਗੀ ਕਾਂਗਰਸ ਇਸ ਮੋਚੀ ਲੀਡਰਸ਼ਿਪ ਵੀ ਕੁਐਸਚਨ ਕਰਦੀ ਹੈ ਮੋਚੀ ਲੀਡਰਸ਼ਿਪ ਤੇ ਆਪਣੀ ਰੋਜ਼ਗਾਰ ਨੂੰ ਰੱਖਦੀ ਹੈ ਕੰਕਰੀਟ ਕੰਕਰੀਟ ਐਸਰ ਹੈ ਵੀ ਉਹੀ ਗੱਲ ਹੈ ਸਾਰੀਆਂ ਜੋ ਸੈਸ਼ਨ ਕੋਲ ਕੀਤਾ ਜਾਏਗਾ ਤਾਂ ਹੀ ਉੱਤੇ ਗੱਲ ਰੱਖੀ ਜਾਏ ਮੈਂ ਹੁਣ ਇਥੋਂ ਮਿਲਦਾ ਕੋਈ ਇਹੋ ਜੀ ਗੱਲ ਪਾਰਟੀ ਦੇ ਬਿਨਾਪੇ ਰੱਖ ਨਹੀਂ ਸਕਦਾ ਮੈਂ ਤੇ ਇਨੀ ਗੱਲ ਹੀ ਕਹਿ ਰਿਹਾ ਕਿ ਜਿਹੜੀਆਂ ਚੀਜ਼ਾਂ ਦੀ ਹੈ ਜੇ ਕਲੈਰਿਟੀ ਹੈ ਜੀ ਕੈਨਡੀ ਗਵਰਨਰਟ ਆਫ ਇੰਡੀਆ ਪਾਰਲੀਮੈਂਟ ਦਾ ਸੈਸ਼ਨ ਹੋਣਾ ਹੈ ਤੋ ਦਿਖ ਲੈ ਅਗਰ ਤੁਸੀਂ ਦੱਸავਗੇ ਕਿ ਆਪਕੋ ਜੀ ਬਾਤ ਦੀ ਲੋੜ ਆ ਜੇ ਇਸ ਵਿਸ਼ੇ ਤੋਂ ਡਿਵੈਲਪਮੈਂਟ ਅਜੀ ਹੈ ਤੁਸੀਂ ਕਹੋ ਵੀ ਸਭ ਤੋਂ ਇੱਕ ਪਾਰਟੀਆਂ कोर्ट की कमेंट फॉर द इशू होल पार्ट और जबो सीस वायर हाउस हुआ उसको मार काफी सारे कागज चले जाते हैं या आपको तो थोड़े से होंगे देव मो केंद्रगांधीस ने मार्केटिंग ऑफ बलदा दे स्टूडेंट को आप के प्राइम मिनिस्टर वो हाउ दे लोकेटेड उन्होंने देव देव मो केंद्रगांधीस गेम पे वो शीट अप्रेहेन्डेड डिस्प्ले दे सोशल मीडिया से आई है ना हाउ दिस वीडियोस ने कैसा नहीं और सोशल ਕੌਨ ਇਸ ਮੇ ਦਾ ਜਾਪਾ ਕੀਤਾ ਹੋਇਆ ਤੇ ਪੁਰਾਣੀ ਗੱਲ ਨੂੰ ਕੁਵਿਟ ਕੀਤਾ ਹੋਇਆ ਫਾਈਨਲ ਫਾਰਮ ਨਹੀਂ ਕਰਦੇ ਪਿਛਲੇ ਕੁਵੇ ਨਹੀਂ ਜਿਹੜੀ ਸੀਸ ਫਾਇਰ ਕਰਦਾ ਮਿਸਟਰ ਗਾਮੀਆ ਨਾਲ ਮਸਤਰਾ ਇਨਫਰਮੇਸ਼ਨ ਦੇ ਕੇ ਪ੍ਰਾਈਵੇਸੀ ਮੈਥਡ ਹੋਤੇ ਨੇ ਹੁਣ ਸੀਸ ਫਾਇਰ ਕਰਦਾ ਇਸ ਤਰ੍ਹਾਂ ਦੀ ਗੱਲ ਉਹ ਖੌੜੀ ਹੀ ਦੁਕਾਣ ਹੈ ਮੈਂ ਕੋਈ ਐਸ ਕਿਸਮ ਦੀ ਗੱਲ ਕਿਸੇ ਤੇ ਨਹੀਂ ਲੈ ਕੇ ਆਣਾ ਚਾਹੁੰਦਾ ਜਿਹੜੀ ਕੋ ਮਵਾਦ ਚੇਤਾ ਹੈ ਕਿ ਵੀਆਰ ਵੀ ਨੈਸ਼ਨਲ ਇੰਟੀਗਰਿਟੀ ਸਾਰੇ ਸਾਰਾ ਦੇਸ਼ ਗਰਮਿੰਦ ਦੇ ਨਾਰੇ ਸਾਡੀਆਂ ਜਿਹੜੀਆਂ ਇਹਦੇ ਕੁਝ ਚੀਜ਼ਾਂ ਹਿੰਦੁਸਤਾਨ ਦੇ ਲੋਕ ਮੰਗ ਰਹੇ ਨੇ ਕਿ ਗਵਰਨਮੈਂਟ ਆਫ ਇੰਡੀਆ ਕਲੀਅਰ ਕਰੇ ਸਪੈਸ਼ਲੀ ਉਹ ਗੱਲ ਜਿਹੜੀ ਅਮਰੀਕਨ ਪ੍ਰੈਜ਼ੀਡੈਂਟਾ ਰੋਲ ਹੈ ਅਸੀਂ ਉਹਦੀ ਗੱਲ ਹੈ ਇੱਥੇ ਕੀ ਚੱਲ ਰਿਹਾ ਹੈ ਕੀ ਨਹੀਂ ਚੱਲਦਾ ਕੀ ਕਹਲੇ ਹੋਇਆ ਕੀ 延迟 ਹੋਇਆ ਉਹਨੂੰ ਛੱਡਦੇ ਹੋਏ ਅਸੀਂ ਤੇ ਇੰਨਾ ਚਾਹੁੰਦੇ ਹਾਂ ਕਿ ਸਾਨੂੰ ਕਲੈਰਿਟੀ ਦਿੱਤੀ ਜਾਵੇ ਇਹ ਜਿਹੜੀ ਸੀਸਪਾਇਰ ਹੈ ਬੇਸਿਕਲੀ ਉਹ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਨੌਸਰਿਸ ਜੇਂਸੀ ਇਨਸਟੇਡ ਆਫ ਅਮਰੀਕਨ ਪ੍ਰੈਜ਼ੀਡੈਂਟ ਉਹ ਕਾਇਰ ਕ੍ਰਾਈਮਨਿਸਟਰ ਨੇ ਕੱਲ ਆਲੋਪੋਰਟ ਚ ਇਹ ਕਹਿ ਗਏ ਨੇ ਕਿ ਸੀ ਫਾਈਲ ਭਾਰਤਾਨ ਨੇ ਮੰਗੀ ਜਿਹਾ ਸੀ ਮੰਗੀ ਹੈ ਇਸ ਦਾ ਕੀ ਹੋਇਆ ਹੈ ਕਹਿ ਰਹੇ ਹੈ I think ਉਹ ਜੋ ਮਰਜੀ ਪ੍ਰੈਜ਼ੀਡੈਂਟ ਹੈ ਨਾ ਸੀ ਸੈਕਟਰੀ ਅਸੀਂ ਇੰਨੀ ਗੱਲ ਕਹਿੰਦੇ ਹਾਂ ਫਲੋਰ ਆਫ ਦੋ ਪਾਰਲੀਮੈਂਟ ਲਗਾ ਹੋਏਗਾ ਇਹ ਅਰੀਨਾ ਖੁੱਲਾ ਹੋਏ ਅਰੀਨਾ ਖੁੱਲਾ ਦੇ ਵਿੱਚ ਬਹੁਤ ਸਾਰੇ ਸਵਾਲਾਂ ਨਾਲ ਕੇ ਜਿਹੜੀ ਵੀ ਦੇਸ਼ ਦੇ ਸਾਹਮਣੇ ਜੇ ਦੇਸ਼ ਨੂੰ ਕਿਸੇ ਕਿਸਮ ਦੀ ਸੋਸ਼ਲ ਮੀਡੀਆ ਦੇ ਜ਼ਰੀਏ ਕਿਸੇ ਜ਼ਰੀਏ ਕੁਝ ਪ੍ਰੋ ਆ ਰਹੀਆਂ ਕੁਝ ਐਂਟੀ ਗੱਲਾਂ ਆ ਰਹੀਆਂ ਕੁਝ ਆ ਉਸ ਦੇ ਵਿੱਚ ਕੋਈ ਨਾ ਕੋਈ ਜੇ ਕੋਈ ਕਿਸੇ ਕਿਸਮ ਦੀ ਕਲੈਰਿਟੀ ਨਹੀਂ ਹੈ ਤੁਹਾਨੂੰ ਗਵਰਨਮੈਂਟ ਕਲੀਅਰ ਕਰੇ ਕਿ ਅਸੀਂ ਇਸ ਪ੍ਰਮਾਣਿਕਾ ਲਈ ਤੁਸੀਂ ਜਿੱਦਾਂ ਗੱਲ ਕੀਤੀ ਕਿ ਹਾਈਪਰਲੇਟ ਹੋ ਗਿਆ ਦੁਨੀਆ ਪਾਕਿਸਤਾਨ ਦੇ ਨਾਲ ਇੱਕ ਵਾਰ ਫਿਰ ਸੋ ਹਾਊ ਡੂ ਯੂ ਲੁੱਕ ਐਟ ਇਟ ਉਹਦੀ ਤਾਂ ਹੈ ਕਿ ਬਦਮਉਰ ਸਿੰਘ ਉਹ ਬਣਾਦੀ ਗਵਰਨਮੈਂਟ ਉਹਨਾਂ ਬੜੀ ਕਾਮਯਾਬੀ ਦੇ ਨਾਲ ਜਦੋਂ ਵੀ ਬਾਹਰ ਲਿਆਉਂਦੇ ਸੀ ਉਹ ਕੱਲੇ ਹਿੰਦੁਸਤਾਨ ਨੇ ਹਿੰਦੁਸਤਾਨ ਦੀ ਗਾਲੀ ਕੱਢਦੇ ਸੀ ਇੰਡੋ-ਪਾਕ ਕਰਨੀ ਸੀਗਾ ਉਹਨੇ 트럼ਪ ਸਾਹਿਬ ਨੇ ਇੱਕ ਵੇਲ ਕਰ ਦਿੱਤਾ ਅਗਰੈਸਿਵ ਨੂੰ ਵੀ ਅਜੇ ਤੱਕ ਰੈਪ੍ਰੀਮੈਂਡ ਨਹੀਂ ਕੀਤਾ ਉਹਨੇ ਪਾਕਿਸਤਾਨ ਨੂੰ ਰੈਪ੍ਰੀਮੈਂਡ ਨਹੀਂ ਕੀਤਾ ਕਿ ਟੈਰਰਿਸਟ ਅਟੈਕ ਤੁਸੀਂ ਕਰਵਾਇਆ ਰੈਪ੍ਰੀ ਉਹਨਾਂ ਦੀ ਉਹਨਾਂ ਨੂੰ ਡਿਪਲਮਾ ਕਰਨਾ ਚਾਹੀਦਾ ਸੀ ਨੋ ਇਨ ਫੁੱਲੀ ਬੈ ਕਿ ਸਾਰੇ ਨੂੰ ਇਟ ਇਜ਼ ਕਨਸਿਡਰਡ ਟੂ ਬੀ ਵਨ ਆਫ ਦੀ ਰੋਗ ਨੇਸ਼ਨ ਜਿੱਥੇ ਵਰਲਡ ওভার ਜਿੱਥੇ ਵੀ ਟੈਰਰਿਜ਼ਮ ਹੋਇਆ ਹੈ ਇਵਨ ਅਮਰੀਕਾ ਦੇ ਵਿੱਚ ਉਸਾਂਮਾ ਬਿਲ ਗਾਰਡਨ ਜਿਹੜਾ ਅੱਜ ਵਿੱਚ ਉਹ ਵੀ ਪਾਕਿਸਤਾਨ ਤੋਂ ਆਕਾਬਾਦ ਤੋਂ ਕਢਿਆ ਗਿਆ ਐ। ਥੈਟਸ ਵਾਈਸ ਉਹ ਸੀ ਕਿ ਇਹ ਫੈਕਟਰੀ ਇਜ਼ ਕੁਇਪਡ ਵਿਦ ਨੈਸ਼ਨਲ ਹਾਈਪਨੇਟ ਵੀ ਆਟੋਮੈਟਿਕ। ਨਹੀਂ ਸਾਨੂੰ ਇਹ ਸੱਚਾ ਕਹਿਤਾ ਮਕਸਦ ਇਹ ਸੀ ਕਿ ਦੋਨਾਂ ਨੂੰ ਇਕੱਠੇ ਇਕਵੇਟ ਕਰਨਾ ਸਾਨੂੰ ਸਾਰੇ ਹਿੰਦੁਸਤਾਨੀ ਇਹ ਟੂ ਸੀਰੀਅਸਲੀ ਇਸ ਦਾ ਕੰਸਰਨ ਹੈ ਕਿ ਟਰੰਪ ਕੋ ਲਾ ਲੂ ਇਕੱਠਾ ਜਿਹੜਾ ਦੋਨਾਂ ਨੂੰ ਕਿਸੇ ਨੂੰ ਰੈਪਰੀਬਾਂਡ ਨਹੀਂ ਕੀਤਾ ਗਿਆ ਦੋਨਾਂ ਦੀ ਤਾਰੀਫ ਹੀ ਕੀਤੀ। ਹਿੰਦੁਸਤਾਨ ਦੀ ਤੇ ਤਾਰੀਫ ਕਰਦੀ ਸੀ। ਅਜੇ ਤੇ ਪਾਕਿਸਤਾਨ ਦੀ ਤਾਰੀਫ ਲਈ ਸਭ ਇਹ ਸਨ ਗਿਆ ਕਲੈਰਿਟੀ ਇਸ ਤੋਂ ਗਵਰਨਮੈਂਟ ਆਫ ਇੰਡੀਆ ਜਾਂ ਮੋਨਿਸਟਰ ਜਾਂ ਪ੍ਰਿੰਸਟਰੀ ਹੋਤੇ ਦੇਣਗੇ ਬਾਇਸ ਹੈ ਕੋਰ ਬਹੁਤ ਜ਼ਬਰਦਸਤ ਜਿਹੜਾ ਚੱਲ ਰਿਹਾ ਸੋਸ਼ਲ ਮੀਡੀਆ ਤੇ ਚੱਲ ਰਿਹਾ ਜਿਸ ਤਰ੍ਹਾਂ ਉਹ ਕਹਿੰਦੇ ਦੀ ਹੈ ਕਿ ਸਿੰਧਰਾ ਪੰਦੀ ਪ੍ਰਧਾਨਤ ਜਿਹੜੇ ਆਪਣੇ ਮੋਦੀ ਸਾਹਿਬ ਸਿੰਧਰਾ ਕਰਦੀ ਨਹੀਂ ਬੰਸਦੇ ਐਕਲ ਕੱਟਾ ਮੋਰ ਚੱਲ ਰਿਹਾ ਹੈ ਜੀ ਸਵਾਲ ਰਸਾ ਪੰਜਾਬ ਨੂੰ ਲੈ ਕੇ ਸਵਾਲ ਲਜੀਠੇ ਦੇ ਦੋ ਵਿੱਚ ਕੋਆ ਇਹ ਸਵਾਲ ਜੋ ਸਿੱਧਾ ਹੈ ਵੀਤਵਾਦ ਮੌਤਾ ਪਹੁੰਚ ਗਿਆ ਸਰਕਾਰ ਨੇ 31 ਮਈ ਤੱਕ ਜਿਹੜਾ ਕਿ ਲਾਲ ਕਿਤਾ ਦਾ ਸ਼ਬਦ ਹੁੰਦਾ ਓਵਰ ਆਲ ਸਿਨੈਰੀਓ ਥੋੜੇ ਦੇਖੋ ਇੱਕ ਸਾਲ ਨੂੰ 10 ਮਹੀਨੇ ਗੱਲ ਮੈਂ ਵੀ ਉੱਥੇ ਗਿਆ ਸੀਐਮ ਪੰਜਾਬ ਤੇ ਆਨ ਤੋਂ ਪਹਿਲੇ ਮੈਂ ਉੱਥੇ ਸੀ ਅਨਫੋਰਚੁਨੇਟ ਗੱਲ ਹੈ ਕਿ ਜਿਹੜਾ ਸੀਐਮ ਖੁਦ ਕਿਡੈਂਪ ਕਰਦਾ ਹੁੰਦਾ ਸੀ ਇਹਨਾਂ ਗੱਲਾਂ ਕਹਿੰਦਾ ਸੀ ਕਿ ਮੌਤਾ ਨਹੀਂ ਹੋਇਆ ਮਰਡਰ ਹੋਇਆ ਤੇ ਅਸੀਂ ਇਹ ਪੁੱਛਿਆ ਕਿ ਫਿਰ ਜੇ ਮਰਡਰ ਹੋਇਆ ਤਾਂ ਮਰਡਰ ਦਾ ਜ਼ਿੰਮੇਵਾਰ ਕੌਣ ਹੈ ਉਹਨਾਂ ਨੇ ਬਿਆਨ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਮੇਰੇ ਜਾਣ ਤੋਂ ਬਾਅਦ ਉਹਨੇ ਚ ਮੈਂ ਦੇ ਸਿੱਧਾ ਇਲਜ਼ਾਮ ਲਗਾਇਆ ਸੀ ਕਿ ਡਾਇਰੈਕਟਲੀ ਇਹਦੇ ਵਿੱਚ ਆਪ ਗਵਰਨਮੈਂਟ ਦਾ ਫੇਲੀਅਰ ਹੈ ਇਹਦਾ ਸਿੱਧਾ ਰਿਸਪੋਨਸਿਬਿਲਟੀ ਲਾਈਸ ਐਟ ਦੀ ਡੋਰ ਆਫ ਭਗਵੰਤ ਮਾਨ ਐਂਡ ਹਰਪਾਲ ਸਿੰਘ ਜੀ ਹਰਪਾਲ ਸਿੰਘ ਜੀ ਮੈਂ ਚਾਹੀਦਾ ਮਿਸਟਰ ਭਗਵੰਤ ਮਾਨ ਹੋਮ ਮਿਨਿਸਟਰ ਹੈ ਖਾਮ ਚੀਜ਼ ਹੈ ਮੇਰੇ ਤੋਂ ਬਾਅਦ ਉਹਨਾਂ ਬਿਆਨ ਦਿੱਤਾ ਕਿ ਯਾਹ ਦੇ ਕੋਈ ਜਿਹੜਾ ਦੋ ਨੰਬਰ ਦਾ ਕੰਮ ਚੱਲ ਰਿਹਾ ਹੈ ਯਾਹ ਦੇ ਦੇ ਪਿੱਛੇ ਕੋਈ ਪੋਲਿਟਿਕਲ ਤਾਕਾ ਹੈ ਯਾ ਪੁਲਿਸ ਹੈ ਇਹ ਗਿਆ ਅਫਸਰຊਾਈ ਤੇ ਮੈਂ ਟਵੀਟ ਕੀਤਾ ਸੀ ਮਾਨ ਸਾਹਿਬ ਸ਼ਾਇਦ ਤੁਸੀਂ ਭੁੱਲ ਗਏ ਹੋ ਕਿ ਤਿੰਨਾਂ ਦੇ ਹੈਡ ਤੇ ਤੁਸੀਂ ਹੁਣ ਪੋਲੀਟਿਕਲ ਸਿਸਟਮ ਦੇ ਹੈਡ ਤੁਸੀਂ ਹੋ ਪੁਲਿਸ ਦੇ ਹੈਡ ਤੁਸੀਂ ਹੋ ਬਿਊਰੋਕਰੇਸੀ ਦੇ ਹੈਡ ਤੁਸੀਂ ਹੋ ਤੇ ਰਿਸਪੌਂਸਿਬਿਲਟੀ ਜਾ ਰਿਹਾ ਕਿ ਲਾਈਜ਼ ਐਟ ਯਰ ਫੁੱਟਸ ਮਰਡਰ ਦਾ ਕੇਸਾਨੂੰ ਕਿਰਪਾ ਕਰਕੇ ਦੱਸੋ ਕਦੋਂ ਰਜਿਸਟਰ ਕੀਤਾ ਕਰ ਤੁਸੀਂ ਕਦੋਂ ਕੀਤਾ ਜਦੋਂ ਮੌਕੇ ਤੇ ਅੱਜ 21 ਬਹੁਤਾ ਹੋ ਚੁੱਕਿਆ 8-10 ਅਜੇ ਵੀ ਹਸਪੀਟਲ ਚ ਨੇ ਤਾਨੂੰ ਬਕਾਇਦਤ ਹੋਰ ਜਿਹੜੀ ਗੱਲ ਮੇਰੇ ਕੁਲੀਗ ਨੇ ਕਹੀ ਸੀ ਸਾਡੇ ਮੈਮੋ ਭਗਤ ਸਿੰਘ ਸਾਹਿਬ ਨੂੰ ਕਿ ਇਹ ਕੀ ਅਚਰਨ ਨੂੰ ਇਹ ਇੱਕ ਦਿਹਾੜੀ ਪਹਿਲੀ ਕੰਮ ਸ਼ੁਰੂ ਹੋਇਆ ਸੀ ਤਾਨੂੰ ਪਤਾ ਹੈ ਕਹਿੰਦੇ ਇਹਦਾ ਇੱਕ ਵੱਡਾ ਕਾਸਮੀ ਹੈ ਕਿ ਐਕਸਾਈਜ਼ ਦੀ ਇੱਕ ਪਾਸੇ ਤੇ ਕਹਿੰਦੇ ਸਾਡੀ ਕਲੈਕਸ਼ਨ ਬੜੀ ਵੱਧ ਗਈ ਹੈ ਪਰ ਆਮ ਮੰਗੀ ਇੰਨੀ ਕਰ ਦਿੱਤੀ ਹੈ ਕਿ ਜਿਹੜੇ ਬੇਸਿਕਲੀ ਦਿਹਾੜੀ ਕਰਵਾਉਣੇ ਲੋਕ ਉਹਨਾਂ ਨੂੰ ਸ਼ਰਾਬ ਹੋਣ ਜੇਸੀ ਸ਼ਰਾਬ ਦੀ ਬੋਤਲ ਦਾ तकरीबन ਮੈਨੂੰ ਪਤਾ ਲੱਗਾ 400 ਰੁਪਏ ਜੇ ਜਿਹੜਾ ਅਧੀਆ ਸੀ 800 ਦਾ ਹੋ ਗਿਆ 800 ਦਾ ਹੋ ਗਿਆ ਜਿਹੜਾ ਲੇਬਰ ਕਰਨ ਵਾਲਾ ਆਦਮੀ ਜਿਹਨੂੰ ਦਿਹਾੜੀ 400 ਤੋਂ 500 ਮਿਲਦੀ ਏ ਇਹ ਕੱਲ ਮੈਂ ਉਥੇ ਪਤਾ ਕੀਤਾ ਸੀ ਉਹ ਕਹਿੰਦੇ 20 ਤੋਂ 25 ਰੁਪਏ ਦਾ ਇੱਕ ਪੌਚ ਬੰਦਾ ਸੀ ਜਿਹਦੇ ਨਾਲ ਬਹੁਤ ਹੋਈ ਜੋ ਸਸਤੀ ਸ਼ਰਾਬ ਲੈਣ ਕਰਕੇ ਕੱਲ ਹੋਇਆ ਅਸੀਂ ਇੱਕ ਪਾਸੇ ਤੇ ਵੇਖ ਲਿਆ ਕਿ ਸਾਨੂੰ ਲੱਗ ਰਿਹਾ ਕਿੱਦਾਂ ਇਕੱਠਾ ਹੋ ਰਿਹਾ ਪਰ ਇੱਕ ਸੈਕਟਰ ਜਿਹੜਾ ਗਰੀਬ ਸੈਕਟਰ ਜਿਹੜਾ ਇਸ ਤੇ ਹੈ ਸੀ ਉਧਰ ਧਿਆਨ ਨਹੀਂ ਕੀਤਾ ਕਿ ਇੱਕ ਸੈਕਟਰ ਐ ਹੋ ਚਿਰ ਵੀ ਹੈ جنو سانوں ایک شراب دیلی ہے سستے ریٹے مہیا کرانی تے ہیں تو دس is one of the reasons دوسری ریزن جیلی ہے اسی آپ کہا لے کہی کہ مان صاحب کسی آپ دسو یا پر پاکسین چیمے لوں سیمہ دینا چاہیے تو یہاں دسو کاروائی کے لیے تے کرنی ہے چیم انسٹر دوسیوں کسٹر دوسیوں کہا لو دے ساتھے آن تو پہلے کیسے چھو دے میلی ایس پی سیزمینے کرنی تے دیں وہ میلے بعد میلے بعد کر دیلے گا

ਉਹਦਾ ਮਤਲਬ ਇਹ ਹੈ ਕਿ ਸਵਾ 3 ਸਾਲ ਤੇ ਮਾਨ ਸਾਹਿਬ ਨੇ ਮੰਨ ਲਿਆ ਕਿ ਇਹ ਹੀ ਮਾਫੀਆ ਚਲਾਦੇ ਰਹੇ। ਇਹ ਕਬੂਲ ਲਈ ਨਾ ਕਿ ਸਵਾ 3 ਸਾਲ ਬੀਤ ਗਏ। ਹੁਣ ਅਸੀਂ ਬੰਦ ਕਰਾਂਗੇ ਉਹਦਾ ਮਤਲਬ ਸਵਾ 3 ਸਾਲ ਪੂਰੀ ਚੱਲਦੀ ਰਹੀ। ਦੇਜੇ ਵੀ ਚੱਲ ਰਹੀ ਹੈ ਇਹ ਨਹੀਂ ਕਿ ਬੰਦ ਹੋਈ ਹੈ। ਨਸ਼ੇ ਵਰਗਾ ਮਾਫੀਆ ਦੇ ਜਿਹਾ ਜਿਹੜਾ ਤੁਹਾਡੇ ਸਾਹਮਣੇ ਚੱਲੀ ਜਾਂਦਾ ਸੁਮੂਚੇ ਪੰਜਾਬ ਚੱਲਦੇ। ਇਹ ਲੇਰਾ ਸਾਰਾ ਕੋਈ ਅਖਬਾਰਾਂ ਦੇ ਵੀ ਇਹ ਸਾਰਾ ਕੰਮ ਚੱਲੀ ਜਾਂਦਾ। ਜਦੋਂ ਆਜਾ ਬੰਦ ਕਰ ਲਿਆ ਇਹ ਪੈਸੇ ਸਾਂ ਲੈਂਦਾ। ਕੰਮ ਕਿੰਨਾ ਜਿਹੜਾ ਤੁਸੀਂ ਪੰਜਾਬ ਨੂੰ ਮੰਗਦੇ ਹੋ ਦੇਖੋ ਮੈਂ ਕੋਈ ਸਪੈਸੀਫਿਕ ਕੋਈ ਚੀਜ਼ ਤੇ ਗਵਰਨਰ ਪੰਜਾਬ ਨਾਲ ਹੀ ਗੱਲ ਕਰਦੇ ਹਾਂ ਇਕਨੋਮਿਕ ਪੈਕੇਜ ਦੇ ਤੇ ਹੈ ਕੋਈ ਕਿਸਾਨਾਂ ਦੀ ਮਦਦ ਕਰਨੀ ਕੁਝ ਇੰਡਸਟਰੀ ਦੀ ਮਦਦ ਲਈ ਕੋਈ ਖੂਬ ਉਪਾਸ ਦੀ ਮਦਦ ਕਰੇ ਕੋਈ ਜੋ ਬਾਰਡਰ ਏਰੀਆ ਦੀ ਜਿਸ ਤਰ੍ਹਾਂ ਅਸੀਂ ਮੰਗ ਕੀਤੀ ਹੈ ਨਾ ਪੰਜਾਬ ਚ ਨਹੀਂ ਦੇ ਸਕਦੇ ਤੁਸੀਂ ਘੱਟੋ ਘੱਟ ਬਾਰਡਰ ਸਾਡੇ ਦੇਲੇ ਨੂੰ ਦੇ ਦਿਓ ਸਾਡੇ ਦੇ ਦਿਲਦਰ ਦੇ ਇੰਡਸਟਰੀ ਕਰਨ ਦਿਲਦਰ ਨਾਲ ਕੋਜਰੋਪ ਕਾਨਪੁਰਲਾ ਆਉਂਦਾ ਹੈ ਗੁਦਾਸਪੁਰਲਾ ਆਉਂਦਾ ਹੈ ਅੰਮ੍ਰਿਤਸਰ ਤਰੰਤਾਰਲਾ ਆਉਂਦਾ ਹੈ ਸਾਡੀ ਪੰਜਾਬ ਦੀ ਰੈਜ਼ਿਸਟਿੰਗ ਇੱਥੇ ਦੀ ਇੱਥੇ ਰਹਿ ਸਰ ਜਾਂ ਕਿਸੇ ਭਾਰੂਂ ਗਿਆ ਤੇ ਸਾਡੇ ਉਸ ਏਰੀਆ ਜਰੂਰ ਸਾਡੇ ਨੌਜਵਾਨਾਂ ਨੂੰ ਬਾਰ ਬਾਰ ਵੀ ਫੈਲ ਜਾਗੇ ਤੇ ਪੰਜਾਬ ਦੇ ਵਿੱਚ ਉਹ ਬੇਸਿਕਲੀ ਤੇ ਹੈ ਸਰ ਤੁਸੀਂ ਇਹ ਆਪੋਰਟ ਦੇ ਰਹੇ ਹੋ ਕਿ ਇਹ ਗਿਆ 10-10 ਹਜ਼ਾਰ ਆਤਵਾਦੀ ਸਰਕਾਰ ਲਈ ਤੁਸੀਂ ਮੈਨੂੰ ਧੰਨਵਾਦ ਕਰੋ ਕਿ ਤੁਸੀਂ ਇਹ ਲਈ ਗਵਰਨਮੈਂਟ ਕਮੇਟੀ ਆਦੀ ਕਰੋ ਸਰ ਤੁਸੀਂ ਤੁਹਾਡੀ ਇਹ ਉੱਥੇ ਆ ਗਈ ਕਿ ਸੋਨੇ ਕਰੇ ਖਾਣੇ ਨਾ ਪਰਮਟੋ ਫੇਰੀ ਜਾ ਗਈ ਦਸੋਸੀ ਜਿਹੜਾ ਬੜਾ ਜਨਾ ਨੁਕਸਾਨ ਹੋਇਆ ਪੰਡੀਆਂ ਇਹ ਸਾਰੇ ਕੰਮ ਕਰਦੇ ਲੋਕੀ ਪੰਜਾਹ ਹਜ਼ਾਰ ਤੋਂ ਜਿਹੜੇ ਬਹਿ ਕੇ ਦਾ ਸੀ ਮਿਲਾਵਾ ਨੁਕਸਾਨ ਬਣਾਉਂਦਾ ਜਾਂ ਮੋੜਾ